ਹਰਦੇਵ ਦੀਆਂ ਮਾਮੀਆਂ ਦੀਪੀ ਨੂੰ ਕਹਿੰਦੀਆਂ ਹਨ ਕਿ ਭੈਣ, ਤੂੰ ਚੁੱਕ ਲੈ ਜਾਗੋ, ਤੇਰਾ ਰਾਂਝਾ ਤਾਂ ਤਿਆਰ ਹੋ ਕੇ ਬੈਠਾ ਏ। ਦੀਪੀ ਵੇਖਦੀ ਹੈ ਕਿ ਮੈਂ ਹੁਣ ਕੀ ਕਰਾਂ, ਤਾਂ ਪ੍ਰੀਤ ਸਾਹਿਬ ਨੂੰ ਜਾ ਕੇ ਕਹਿੰਦੀ ਹੈ, ਭਾਜੀ, ਸਾਡੇ ਰਿਵਾਜ ਹੈ ਕਿ ਜਾਗੋ ਦੀ ਸ਼ੁਰੂਆਤ ਜੀਜੇ ਤੇ ਭੈਣ ਤੋਂ ਕਰਦੇ ਹਨ, ਮਾਮੀਆਂ ਤੁਹਾਨੂੰ ਬੁਲਾ ਰਹੀਆਂ ਹਨ। ਸਾਹਿਬ ਜੋਗਾ ਸਿੰਘ ਤੇ ਫੁੱਫੜਾਂ ਕੋਲ ਬੈਠਾ ਸੀ, ਇਸ ਕਰਕੇ ਉਸ ਨੂੰ ਉੱਥੇ ਆਉਣਾ ਆਉਣਾ ਪਿਆ। ਸਾਹਿਬ ਨੂੰ ਆਉਂਦੇ ਵੇਖ ਵੱਡੀ ਮਾਮੀ ਨੇ ਦੀਪੀ ਦੇ ਸਿਰ ਤੇ ਜਾਗੋ ਧਰ ਦਿੱਤੀ ਤੇ ਸਾਹਿਬ ਨੂੰ ਕਹਿੰਦੀਆਂ, ਆਓ ਜੀਜਾ ਜੀ, ਤੁਸੀਂ ਭੰਗੜਾ ਪਾਓ। ਸਾਹਿਬ ਕਹਿੰਦਾ, ਫੌਜੀਆਂ ਨੂੰ ਭੰਗੜਾ ਨਹੀਂ ਪਾਉਣਾ ਆਉਂਦਾ, ਫੌਜੀ ਤਾਂ ਗੋਲੀਆਂ ਚਲਾਉਣਾ ਹੀ ਜਾਣਦੇ ਹਨ, ਜੇ ਕੋਈ ਫਾਇਰ ਕਰਨੇ ਆ ਤਾਂ ਦੱਸੋ। ਬਚਨ ਕੌਰ ਦੀ ਭਤੀਜੀ ਕਹਿੰਦੀ, ਨਾ ਭਾਜੀ, ਸਾਨੂੰ ਤਾਂ ਫਾਇਰਾਂ ਦਾ ਨਾਂ ਸੁਣ ਕੇ ਹੀ ਡਰ ਲੱਗਦਾ ਹੈ। ਪ੍ਰੀਤ ਕਹਿੰਦੀ, ਭਾਜੀ, ਕੁਛ ਨਹੀਂ ਕਰਨਾ, ਤੁਸੀਂ ਇੱਥੇ ਖੜ੍ਹ ਕੇ ਫੋਟੋ ਖਿਚਾਓ। ਤੇ ਉਹ ਸਾਹਿਬ ਨੂੰ ਦੀਪੀ ਨਾਲ ਖੜ੍ਹੇ ਕਰ ਨਾਲ ਹਰਦੇਵ ਨੂੰ ਬੁਲਾ ਕੇ ਫੋਟੋਗ੍ਰਾਫਰ ਨੂੰ ਫੋਟੋ ਖਿੱਚਣ ਲਈ ਕਹਿੰਦੀ ਹੈ। ਸਾਹਿਬ ਫੋਟੋ ਖਿਚਾ ਕੇ ਫਿਰ ਉੱਥੇ ਜਾ ਕੇ ਬੈਠ ਜਾਂਦਾ ਹੈ। ਨਾਨਕੇ ਮੇਲ ਵਾਲੀਆਂ ਖੁਸਰ-ਫੁਸਰ ਕਰਦੀਆਂ ਹਨ, ਨੀ ਇਹਨਾਂ ਦਾ ਪ੍ਰਾਹੁਣਾ ਕਿਵੇਂ ਦਾ ਏ, ਕੋਈ ਖੁਸ਼ੀ ਦੇ ਮੌਕੇ 'ਤੇ ਵੀ ਇਸ ਤਰ੍ਹਾਂ ਬੋਲਦਾ ਏ, ਤਾਂ ਹੀ ਕੁੜੀ ਵਿਚਾਰੀ ਖੁੱਲ੍ਹ ਕੇ ਬੋਲਦੀ ਨਹੀਂ, ਸਹਿਮੀ ਜਿਹੀ ਫਿਰਦੀ ਹੈ। ਪ੍ਰੀਤ ਸੋਚਦੀ ਹੈ ਕਿ ਦੀਪੀ ਦੇ ਚੱਕਰ ਵਿੱਚ ਮੇਰਾ ਵਿਆਹ ਵੀ ਚੰਗੀ ਤਰ੍ਹਾਂ ਇੰਜੋਏ ਨਹੀਂ ਕਰ ਰਹੀ, ਕਿਤੇ ਦੀਪੀ ਦੇ ਚੱਕਰ ਵਿੱਚ ਮੈਂ ਸੁਖਦੇਵ ਨੂੰ ਹੀ ਨਾ ਨਾਰਾਜ਼ ਕਰ ਲਵਾਂ। ਤੇ ਉਹ ਫਟਾਫਟ ਆਪਣੇ ਕਮਰੇ ਵਿੱਚ ਜਾਂਦੀ ਹੈ। ਸੁਖਦੇਵ ਨੂੰ ਕਹਿੰਦੀ ਹੈ, ਤੁਸੀਂ ਤਿਆਰ ਹੋ ਗਏ ਕਿ ਨਹੀਂ? ਬਾਹਰ ਮਾਮੀਆਂ ਜਾਗੋ ਚੁੱਕਣ ਨੂੰ ਕਹਿ ਰਹੀਆਂ ਹਨ, ਜਲਦੀ ਆ ਜਾਓ। ਸੁਖਦੇਵ ਉਸ ਨੂੰ ਬਾਂਹ ਤੋਂ ਫੜ ਆਪਣੇ ਵੱਲ ਖਿੱਚ ਕੇ ਕਹਿੰਦਾ ਹੈ, ਵਿਆਹ ਦੇ ਚਾਅ ਵਿੱਚ ਤੂੰ ਮੇਰੇ ਕੋਲ ਆਉਂਦੀ ਹੀ ਨਹੀਂ। ਪ੍ਰੀਤ ਨੇ ਕਿਹਾ, ਲੈ ਮੈਨੂੰ ਐਵੇਂ ਕਹੀ ਜਾਂਦੇ ਹੋ, ਤੁਸੀਂ ਆਪ ਹੀ ਕੰਮਾਂ ਕਾਰਾਂ ਵਿੱਚ ਭੱਜੇ ਫਿਰਦੇ ਹੋ, ਮੇਰੇ ਵੱਲ ਤਾਂ ਤੁਹਾਡਾ ਧਿਆਨ ਹੀ ਨਹੀਂ ਹੁੰਦਾ। ਸੁਖਦੇਵ ਨੇ ਕਿਹਾ, ਮੈਨੂੰ ਪਾਪਾ ਜੀ ਨੇ ਸਾਰੇ ਵਿਆਹ ਦੀ ਜ਼ਿੰਮੇਵਾਰੀ ਦਿੱਤੀ ਹੈ, ਇਸ ਕਰਕੇ ਟਾਈਮ ਹੀ ਕਿੱਥੇ ਹੈ। ਪ੍ਰੀਤ ਨੇ ਕਿਹਾ, ਅੱਛਾ ਜੀ, ਮੈਨੂੰ ਵੀ ਮੰਮੀ ਨੇ ਵਿਆਹ ਦੀ ਸਾਰੀ ਜ਼ਿੰਮੇਵਾਰੀ ਦਿੱਤੀ ਹੈ, ਮੇਰੇ ਤਾਂ ਕੰਮ ਵੀ ਜ਼ਿਆਦਾ ਹਨ। ਬਚਨ ਕੌਰ ਬਾਹਰੋਂ ਆਵਾਜ਼ ਮਾਰਦੀ ਹੈ, ਤੁਸੀਂ ਵੀ ਦੋਵੇਂ ਬਾਹਰ ਆ ਜਾਓ, ਮਾਮੀਆਂ ਤਾਂ ਜਾਗੋ ਲੈ ਕੇ ਤੁਰ ਪਈਆਂ ਹਨ। ਪ੍ਰੀਤ ਨੇ ਕਿਹਾ, ਹਾਂਜੀ ਆ ਗਏ ਮੰਮੀ ਜੀ। ਤੇ ਉਹ ਸੁਖਦੇਵ ਨੂੰ ਕਹਿੰਦੀ, ਚਲੋ ਜਲਦੀ, ਸਾਰੇ ਬਾਹਰ ਉਡੀਕ ਰਹੇ ਹਨ। ਸਾਰਾ ਮੇਲ ਹੀ ਜਾਗੋ ਨਾਲ ਚੱਲ ਪਿਆ। ਫੌਜਾ ਸਿੰਘ ਸੁਖਦੇਵ ਨੂੰ ਕਹਿੰਦਾ ਹੈ ਕਿ ਤੂੰ ਧਿਆਨ ਰੱਖਣਾ, ਖਾਣ ਪੀਣ ਵਾਲੇ ਮੁੰਡੇ ਕੋਈ ਖਰੂਦ ਨਾ ਪਾਉਣ, ਧੀਆਂ ਭੈਣਾਂ ਜਾਗੋ ਨਾਲ ਚੱਲੀਆਂ ਨੇ। ਸੁਖਦੇਵ ਕਹਿੰਦਾ, ਤੁਸੀਂ ਫਿਕਰ ਨਾ ਕਰੋ ਪਾਪਾ ਜੀ, ਮੈਂ ਕਿਸੇ ਨੂੰ ਕੁਸਕਣ ਨਹੀਂ ਦੇਣਾ, ਨਾਲੇ ਅਸੀਂ ਆਪਣੇ ਆਪਣੇ ਘਰਾਂ ਵਿੱਚ ਹੀ ਜਾਣਾ, ਜ਼ਿਆਦਾ ਟਾਈਮ ਨਹੀਂ ਲਾਉਣਾ, ਸਵੇਰੇ ਟਾਈਮ ਨਾਲ ਬਰਾਤ ਵੀ ਲੈ ਕੇ ਜਾਣਾ ਹੈ। ਦੀਪੀ ਵੀ ਜਾਗੋ ਨਾਲ ਚਲੀ ਗਈ, ਕਿਉਂਕਿ ਕੋਈ ਵੀ ਕੁੜੀ ਵਹੁਟੀ ਘਰ ਨਹੀਂ ਸੀ ਰਹੀ, ਬਸ ਹਰਦੇਵ ਦੀ ਦਾਦੀ ਨਾਨੀ ਤੇ ਲਾਗਣਾ ਹੀ ਘਰ ਸੀ। ਵੱਡੀ ਉਮਰ ਦੇ ਬੰਦੇ ਸਾਰੇ ਹੀ ਘਰ ਸਨ, ਸਿਰਫ ਮੁੰਡੇ ਹੀ ਜਾਗੋ ਨਾਲ ਚੱਲੇ ਸਨ। ਸਾਹਿਬ ਜਾਗੋ ਨਾਲ ਨਾ ਗਿਆ, ਜੋਗਾ ਸਿੰਘ ਕੋਲ ਹੀ ਬੈਠਾ ਸੀ, ਫੁੱਫੜ ਵੀ ਉੱਥੇ ਹੀ ਬੈਠੇ ਸਨ। ਤਾਰੋ ਦਾ ਪ੍ਰਾਹੁਣਾ ਸਾਹਿਬ ਨੂੰ ਕਹਿੰਦਾ ਕਿ ਕੀ ਗੱਲ ਫੌਜੀ ਸਾਹਿਬ, ਸਹੁਰਿਆਂ ਨਾਲ ਕੋਈ ਨਾਰਾਜ਼ਗੀ ਹੋ ਗਈ, ਚੁੱਪ ਕਰਕੇ ਬੈਠਾ ਹੈ, ਕੋਈ ਗੱਲਬਾਤ ਨਹੀਂ ਕਰਦਾ? ਸਾਹਿਬ ਕਹਿੰਦਾ, ਭਾਜੀ, ਮੈਂ ਨਾਰਾਜ਼ ਹੁੰਦਾ ਤਾਂ ਵਿਆਹ 'ਤੇ ਨਹੀਂ ਨਾ ਆਉਂਦਾ, ਤੁਹਾਨੂੰ ਪਤਾ ਹੀ ਤਾਂ ਹੈ ਮੇਰੀ ਜ਼ਿਆਦਾ ਬੋਲਣ ਦੀ ਆਦਤ ਨਹੀਂ। ਪਰ ਤੇਰੇ ਸਾਲੇ ਦਾ ਵਿਆਹ ਏ, ਕੋਈ ਭੰਗੜਾ ਪਾ, ਸਾਰੇ ਮੁੰਡੇ ਜਾਗੋ ਨਾਲ ਗਏ ਹਨ, ਤੂੰ ਵੀ ਚਲਾ ਜਾਣਾ ਸੀ, ਮੁੰਡਾ ਖੁੰਡਾ ਏ, ਸਾਡੇ ਬੁੱਢਿਆਂ ਕੋਲ ਚੁੱਪ ਕਰਕੇ ਬੈਠਾ ਏ। ਵੱਡਾ ਫੁੱਫੜ ਵੀ ਸਾਹਿਬ ਨੂੰ ਕਹਿਣ ਲੱਗਾ। ਸਾਹਿਬ ਖਿੱਝ ਕੇ ਬੋਲਿਆ, ਤੁਸੀਂ ਜਾ ਆਓ ਜਾਗੋ, ਟਿਕ ਕੇ ਬਹਿਣ ਵੀ ਨਹੀਂ ਦਿੰਦੇ। ਤੇ ਉਹ ਜੋਗਾ ਸਿੰਘ ਦੇ ਘਰ ਆ ਕੇ ਲੰਮਾ ਪੈ ਗਿਆ। ਉਹ ਦੋਵੇਂ ਇੱਕ ਦੂਜੇ ਵੱਲ ਵੇਖ ਕੇ ਕਹਿੰਦੇ ਹਨ ਕਿ ਇਹਨੂੰ ਕੀ ਹੋ ਗਿਆ, ਪਹਿਲਾਂ ਤਾਂ ਇਹ ਕਦੇ ਐਵੇਂ ਨਹੀਂ ਬੋਲਿਆ। ਤੇ ਉਹ ਜੋਗਾ ਸਿੰਘ ਦੇ ਘਰ ਜਾ ਕੇ ਪੈ ਗਿਆ। ਉਹ ਦੋਵੇਂ ਇੱਕ ਦੂਜੇ ਦੇ ਮੂੰਹ ਵੱਲ ਵੇਖਦੇ ਹਨ ਕਿ ਇਹਨੂੰ ਪਤਾ ਨਹੀਂ ਕੀ ਹੋਇਆ।
ਜੋਗਾ ਸਿੰਘ ਸੋਚਦਾ ਹੈ ਕਿ ਸਾਹਿਬ ਗੁੱਸੇ ਕਰਕੇ ਚਲਾ ਗਿਆ, ਇਸ ਕਰਕੇ ਉਹ ਸਾਹਿਬ ਦੇ ਮਗਰ ਘਰ ਚਲਾ ਜਾਂਦਾ ਹੈ, ਕਿਉਂਕਿ ਘਰ ਹੋਰ ਕੋਈ ਵੀ ਨਹੀਂ ਸੀ। ਉਹ ਸੋਚਦਾ ਹੈ ਕਿ ਇਸ ਕੁੜੀ ਨੂੰ ਅਕਲ ਨਹੀਂ ਹੋਣੀ, ਇਹਨੂੰ ਇਹ ਤਾਂ ਵੇਖ ਕਿ ਮੇਰਾ ਬੰਦਾ ਘਰ ਹੈ, ਮੈਂ ਵੀ ਜਾਗੋ ਨਾਲ ਨਾ ਜਾਵਾਂ, ਬੂਥਾ ਚੁੱਕ ਕੇ ਤੁਰ ਪਈ। ਮੁੰਡੇ ਵੀ ਕਿਹੜੇ ਪ੍ਰਾਹੁਣੇ ਕੋਲ ਬਹਿੰਦੇ ਨੇ, ਉਹ ਵੀ ਉੱਡੇ ਫਿਰਦੇ ਨੇ। ਵਿਆਹ ਵਾਲੇ ਘਰ ਤਾਂ ਕੰਮ ਹੁੰਦਾ, ਸਾਡਾ ਮਨਜੀਤ ਕਿਹੜਾ ਸਵੇਰ ਦਾ ਸਾਹਿਬ ਕੋਲ ਬੈਠਾ ਏ। ਜੋਗਾ ਸਿੰਘ ਨੂੰ ਬਹੁਤ ਗੁੱਸਾ ਚੜ੍ਹਦਾ ਹੈ, ਪਰ ਉਹ ਗੁੱਸੇ ਨੂੰ ਵਿੱਚੇ ਵਿੱਚ ਪੀ ਜਾਂਦਾ ਹੈ ਤੇ ਸਾਹਿਬ ਲਈ ਪਲੇਟ ਵਿੱਚ ਮਠਿਆਈ ਪਾ ਕੇ ਲਾਗਣਾ ਨੂੰ ਦੁੱਧ ਗਰਮ ਕਰਕੇ ਲਿਆਉਣ ਲਈ ਕਹਿੰਦਾ ਹੈ। ਜੋਗਾ ਸਿੰਘ ਮਠਿਆਈ ਲੈ ਕੇ ਆਇਆ ਤਾਂ ਸਾਹਿਬ ਕਹਿੰਦਾ, ਪਾਪਾ ਜੀ, ਮਠਿਆਈ ਦੀ ਹੁਣ ਕੀ ਲੋੜ ਸੀ, ਹੁਣੇ ਰੋਟੀ ਖਾਣੀ ਹੀ ਸੀ। ਜੋਗਾ ਸਿੰਘ ਕਹਿੰਦਾ, ਤੁਸੀਂ ਉੱਥੋਂ ਆ ਗਏ, ਮੈਂ ਕਿਹਾ ਕੁਛ ਖਾਣ ਨੂੰ ਲੈ ਆਉਣਾ ਹਾਂ। ਇੰਨੇ ਨੂੰ ਲਾਗਣਾ ਦੋ ਗਲਾਸਾਂ ਵਿੱਚ ਦੁੱਧ ਪਾ ਕੇ ਲੈ ਆਈਆਂ। ਸਾਹਿਬ ਤੇ ਜੋਗਾ ਸਿੰਘ ਦੁੱਧ ਪੀਣ ਲੱਗੇ। ਬਚਨ ਕੌਰ ਦੀਪੀ ਨੂੰ ਕਹਿੰਦੀ, ਸਾਹਿਬ ਜਾਗੋ ਨਾਲ ਨਹੀਂ ਆਇਆ? ਸੁਖਦੇਵ ਦੇ ਵਿਆਹ ਨੂੰ ਤਾਂ ਬੜੇ ਅੱਗੇ ਅੱਗੇ ਹੋ ਕੇ ਨੱਚਦਾ ਟੱਪਦਾ ਸੀ, ਐਤਕੀ ਕੀ ਹੋਇਆ? ਸਾਡੇ ਨਾਲ ਕੋਈ ਨਾਰਾਜ਼ਗੀ ਹੋ ਗਈ ਹੈ? ਦੀਪੀ ਕਹਿੰਦੀ, ਤਾਈ ਜੀ, ਉਹਨਾਂ ਦੀ ਤਬੀਅਤ ਠੀਕ ਨਹੀਂ, ਇਸ ਕਰਕੇ ਨਹੀਂ ਆਏ। ਪ੍ਰੀਤ ਉਸ ਨੂੰ ਪਛਾਣ ਕਰਕੇ ਕਹਿੰਦੀ ਹੈ ਕਿ ਜੇ ਭਾਜੀ ਨਹੀਂ ਆਇਆ ਤੇ ਤੂੰ ਕਿਉਂ ਆਈ ਸੀ? ਘਰ ਕੋਈ ਵੀ ਨਹੀਂ ਹੈ, ਜੇ ਉਹਨਾਂ ਨੂੰ ਕੁਝ ਚਾਹੀਦਾ ਹੋਇਆ ਤਾਂ ਕਿਸ ਤੋਂ ਮੰਗਣਗੇ? ਤੈਨੂੰ ਵੀ ਘਰ ਹੀ ਰਹਿਣਾ ਚਾਹੀਦਾ ਸੀ। ਦੀਪੀ ਕਹਿੰਦੀ, ਮੇਰੇ ਤੋਂ ਉਹਨਾਂ ਨੇ ਉਂਝ ਵੀ ਕੁਝ ਨਹੀਂ ਮੰਗਣਾ, ਨਾ ਮੇਰੇ ਨਾਲ ਬੋਲਣਾ ਹੈ, ਮੈਂ ਘਰ ਕੀ ਕਰਦੀ? ਫਿਰ ਉਂਝ ਸਾਰੇ ਮੈਨੂੰ ਕਹਿੰਦੇ ਕਿ ਤੂੰ ਕਿਉਂ ਨਹੀਂ ਜਾਗੋ ਨਾਲ ਚੱਲੀ। ਪ੍ਰੀਤ ਨੇ ਕਿਹਾ, ਦੀਪੀ, ਤੇਰਾ ਵੀ ਕੁਝ ਨਹੀਂ ਹੋ ਸਕਦਾ। ਤੈਨੂੰ ਕਿਹਾ ਹੈ ਕਿ ਦੁਬਾਰਾ ਭਾਜੀ ਦੇ ਦਿਲ ਵਿੱਚ ਜਗ੍ਹਾ ਬਣਾਉਣੀ ਹੈ ਤਾਂ ਤੈਨੂੰ ਉਸ ਦੇ ਨੇੜੇ ਆਪ ਜਾਣਾ ਪਵੇਗਾ, ਉਹ ਨਹੀਂ ਤੈਨੂੰ ਆਵਾਜ਼ਾਂ ਮਾਰਨ ਲੱਗੇ। ਜਾ, ਅਜੇ ਵੀ ਘਰ ਚਲੀ ਜਾ ਤੇ ਜਾ ਕੇ ਉਸ ਨੂੰ ਕੋਈ ਚਾਹ ਪਾਣੀ ਪੁੱਛ। ਜਾਗੋ ਅਜੇ ਦੋ ਘਰਾਂ ਵਿੱਚ ਹੀ ਲੈ ਕੇ ਗਏ ਸੀ। ਦੀਪੀ ਉੱਥੋਂ ਹੀ ਵਾਪਸ ਆਉਣ ਲੱਗੀ ਤਾਂ ਭਜਨ ਕੌਰ ਕਹਿੰਦੀ, ਮੈਂ ਵੀ ਤੇਰੇ ਨਾਲ ਚੱਲਦੀ ਹਾਂ। ਉਹ ਦੋਵੇਂ ਘਰ ਆ ਜਾਂਦੀਆਂ ਹਨ। ਉਹ ਦੋਵੇਂ ਘਰ ਆਈਆਂ ਤਾਂ ਸਾਹਿਬ ਤੇ ਜੋਗਾ ਸਿੰਘ ਕਮਰੇ ਵਿੱਚ ਬੈਠੇ ਸਨ। ਉਹ ਦੋਵੇਂ ਅੰਦਰ ਆਈਆਂ ਤਾਂ ਦੀਪੀ ਸਾਹਿਬ ਤੋਂ ਓਹਲੇ ਜਿਹੇ ਹੋ ਕੇ ਬੈਠ ਗਈ। ਭਜਨ ਕੌਰ ਰੋਂਦੀ ਹੋਈ ਹੱਥ ਜੋੜ ਕੇ ਸਾਹਿਬ ਨੂੰ ਕਹਿੰਦੀ ਹੈ, ਸਾਹਿਬ, ਇਹ ਕੁੜੀ ਤਾਂ ਕਮਲੀ ਹੈ, ਤੁਸੀਂ ਤਾਂ ਸਮਝਦਾਰ ਹੋ, ਇਸ ਨੂੰ ਮਾਫ ਕਰ ਦਿਓ। ਜੇ ਫਿਰ ਇਸ ਨੇ ਕੋਈ ਗਲਤੀ ਕੀਤੀ, ਫਿਰ ਭਾਵੇਂ ਇਸ ਨੂੰ ਗੋਲੀ ਮਾਰ ਦਿਓ, ਅਸੀਂ ਤੁਹਾਨੂੰ ਕੁਛ ਨਹੀਂ ਕਹਿੰਦੇ। ਬੀਬੀ ਜੀ, ਤੁਸੀਂ ਕਿਉਂ ਹੱਥ ਜੋੜਦੇ ਹੋ? ਮੈਂ ਪਾਪਾ ਜੀ ਦੇ ਕਹਿਣ ਤੇ ਇਸ ਨੂੰ ਘਰ ਤਾਂ ਰੱਖ ਲਿਆ। ਸਾਹਿਬ ਭਜਨ ਕੌਰ ਦੇ ਹੱਥ ਫੜ ਕੇ ਕਹਿੰਦੀ ਹੈ। ਉਹ ਦੀਪੀ ਨੂੰ ਫੜ ਕੇ ਉਸ ਦਾ ਸਿਰ ਸਾਹਿਬ ਦੇ ਪੈਰਾਂ ਤੇ ਧਰ ਦਿੰਦੀ ਹੈ ਤੇ ਕਹਿੰਦੀ ਹੈ, ਚੱਲ ਮਾਫੀ ਮੰਗ। ਦੀਪੀ ਰੋਂਦੀ ਹੋਈ ਕਹਿੰਦੀ ਹੈ ਕਿ ਸਾਹਿਬ ਜੀ, ਮੈਨੂੰ ਮਾਫ ਕਰ ਦਿਓ। ਜੋਗਾ ਸਿੰਘ ਵੀ ਕਹਿੰਦਾ ਹੈ ਕਿ ਸਾਹਿਬ ਸਿੰਘ, ਇੱਕ ਵਾਰ ਇਸ ਨੂੰ ਮਾਫ ਕਰ ਦਿਓ, ਦੁਬਾਰਾ ਇਹ ਗਲਤੀ ਨਹੀਂ ਕਰੇਗੀ। ਜੇ ਇਸ ਨੇ ਦੁਬਾਰਾ ਕੁਛ ਕੀਤਾ ਤਾਂ ਮੈਂ ਇਸ ਦੇ ਟੋਟੇ ਕਰਾਂਗਾ। ਤੁਹਾਡੇ ਦੋਵਾਂ ਦੇ ਝਗੜੇ ਕਾਰਨ ਮਾਸੂਮ ਬੱਚਿਆਂ ਤੇ ਵੀ ਗਲਤ ਅਸਰ ਪਵੇਗਾ। ਸਾਹਿਬ ਕਹਿੰਦਾ ਕਿ ਮੈਂ ਇਸ ਨੂੰ ਮਾਫ ਕੀਤਾ, ਇਹ ਬੱਚਿਆਂ ਨਾਲ ਬੋਲ ਸਕਦੀ ਆ, ਪਰ ਮੈਂ ਇਸ ਨਾਲ ਕੋਈ ਗੱਲਬਾਤ ਨਹੀਂ ਕਰ ਸਕਦਾ। ਬਸ ਮੈਨੂੰ ਇਸ ਨਾਲ ਬੋਲਣ ਲਈ ਤੁਸੀਂ ਮਜਬੂਰ ਨਾ ਕਰੋ। ਦੀਪੀ ਮਾਂ-ਬਾਪ ਦੇ ਸਾਹਮਣੇ ਕੁਛ ਨਹੀਂ ਬੋਲਦੀ, ਬਸ ਚੁੱਪ ਕਰਕੇ ਸੁਣਦੀ ਹੈ। ਭਜਨ ਕੌਰ ਕਮਰੇ ਤੋਂ ਬਾਹਰ ਆਈ ਤਾਂ ਦੀਪੀ ਵੀ ਮਗਰ ਹੀ ਆ ਗਈ। ਉਹ ਦੀਪੀ ਨੂੰ ਕਹਿੰਦੀ ਹੈ ਕਿ ਸਾਹਿਬ ਨੇ ਸਾਡੀ ਗੱਲ ਮੰਨ ਲਈ, ਨਹੀਂ ਤੇ ਕੋਈ ਅੜਬ ਬੰਦਾ ਹੁੰਦਾ ਤਾਂ ਕਹਿੰਦਾ ਇਹ ਆਪਣੀ ਧੀ ਨੂੰ ਇੱਥੇ ਹੀ ਰੱਖੋ। ਹੁਣ ਤੂੰ ਉੱਥੇ ਕਿਵੇਂ ਰਹਿਣਾ ਹੈ, ਇਹ ਤੇਰੇ ਹੱਥ ਵਿੱਚ। ਦੁਬਾਰਾ ਤੈਨੂੰ ਉਹ ਇੱਜ਼ਤ ਤਾਂ ਨਹੀਂ ਮਿਲ ਸਕਣੀ, ਪਰ ਜੇ ਥੋੜ੍ਹੀ ਜਗ੍ਹਾ ਸਾਹਿਬ ਦੇ ਦਿਲ ਵਿੱਚ ਬਣਾ ਲਵੇਂਗੀ ਤਾਂ ਜ਼ਿੰਦਗੀ ਸੌਖੀ ਲੰਘ ਜਾਵੇਗੀ। ਦੀਪੀ ਸੋਚਦੀ ਹੈ, ਪਤਾ ਨਹੀਂ ਸਭ ਕੁਝ ਠੀਕ ਹੋਵੇਗਾ ਕਿ ਨਹੀਂ। ਮੇਰੀ ਜ਼ਿੰਦਗੀ ਤਾਂ ਬਿਨਾਂ ਕਿਸੇ ਗਲਤੀ ਦੇ ਨਰਕ ਬਣ ਗਈ ਹੈ ਤੇ ਮੈਂ ਸਭ ਦੀਆਂ ਨਜ਼ਰਾਂ ਵਿੱਚ ਗਲਤ ਹਾਂ।
ਇੰਨੇ ਨੂੰ ਢੋਲ ਦੀ ਆਵਾਜ਼ ਸੁਣਾਈ ਦਿੰਦੀ ਹੈ ਤਾਂ ਭਜਨ ਕੌਰ ਅੰਦਰ ਜਾ ਕੇ ਕਹਿੰਦੀ ਹੈ, ਜਾਗੋ ਆਪਣੇ ਘਰ ਲੈ ਕੇ ਆ ਰਹੇ ਹਨ, ਚਲੋ ਬਾਹਰ ਆ ਜਾਓ, ਆਪਾਂ ਨੇ ਮਾਮਿਆਂ ਮਾਮੀਆਂ ਨੂੰ ਸ਼ਗਨ ਦੇਣਾ ਹੈ ਤੇ ਕੁਛ ਖਾਣ ਪੀਣ ਨੂੰ ਵੀ ਦੇਣਾ ਹੈ। ਅਸੀਂ ਤਾਂ ਆਪਣੀਆਂ ਹੀ ਗੱਲਾਂ ਵਿੱਚ ਉਲਝੇ ਪਏ ਹਾਂ। ਭੈਣ ਜੀ ਨੇ ਤਾਂ ਕਹਿਣਾ ਮੇਰੀ ਦਰਾਣੀ ਨੇ ਤਾਂ ਮੇਲ ਨੂੰ ਚਾਹ ਪਾਣੀ ਵੀ ਨਹੀਂ ਪੁੱਛਿਆ। ਜੋਗਾ ਸਿੰਘ ਕਹਿੰਦਾ, ਚਾਹ ਕੀ ਪੀਣੀ ਹੈ, ਉਹਨਾਂ ਨੇ ਜਾਗੋ ਕੱਢ ਕੇ ਗਰਮੀ ਆਈ ਹੋਣੀ, ਮੈਂ ਠੰਡੇ ਦੀਆਂ ਪੇਟੀਆਂ ਲਿਆ ਕੇ ਧਰੀ ਹੈ, ਨਾਲ ਬਰਫੀ ਤੇ ਮੱਠੀਆਂ ਪਾਈਆਂ, ਜਵਾਕਾਂ ਨੂੰ ਕਹਿ ਪਾ ਲਿਆਉਣ। ਇੰਨੇ ਨੂੰ ਜਾਗੋ ਲੈ ਕੇ ਸਾਰੇ ਉਹਨਾਂ ਦੇ ਘਰ ਆ ਜਾਂਦੇ ਹਨ। ਜੋਗਾ ਸਿੰਘ ਤੇ ਸਾਹਿਬ ਵੀ ਬਾਹਰ ਆ ਜਾਂਦੇ ਹਨ। ਭਜਨ ਕੌਰ ਜਾਗੋ ਦੇ ਦੀਵਿਆਂ ਵਿੱਚ ਤੇਲ ਪਾ ਕੇ ਬਚਨ ਕੌਰ ਦੀਆਂ ਭਰਜਾਈਆਂ ਨੂੰ ਸ਼ਗਨ ਦਿੰਦੀਆਂ ਹਨ। ਫਿਰ ਸਾਰੇ ਭੰਗੜਾ ਪਾਉਣ ਲੱਗਦੇ ਹਨ। ਹਰਦੇਵ ਦੇ ਮਾਮੇ ਦਾ ਮੁੰਡਾ ਸਾਹਿਬ ਤੇ ਦੀਪੀ ਨੂੰ ਬਾਹੋਂ ਫੜ ਕੇ ਭੰਗੜੇ ਵਿੱਚ ਲੈ ਆਉਂਦਾ ਹੈ। ਕਹਿੰਦਾ ਹੈ, ਭੈਣ ਤੇ ਜੀਜਾ ਆਰਾਮ ਨਾਲ ਘਰ ਬੈਠੇ ਹਨ, ਚਲੋ ਹੁਣ ਤੁਹਾਡੇ ਤੋਂ ਭੰਗੜਾ ਪਾਉਣਾ ਹੈ। ਸਾਹਿਬ ਉਸ ਨੂੰ ਕੀ ਕਹਿੰਦਾ, ਇਸ ਕਰਕੇ ਉਹਦੇ ਨਾਲ ਭੰਗੜਾ ਪਾਉਣ ਲੱਗਾ ਤਾਂ ਉਸਨੇ ਦੀਪੀ ਦਾ ਹੱਥ ਸਾਹਿਬ ਦੇ ਹੱਥ ਵਿੱਚ ਦੇ ਦਿੱਤਾ। ਫੋਟੋਗ੍ਰਾਫਰ ਨੂੰ ਕਹਿੰਦਾ ਕਿ ਭੈਣ ਤੇ ਜੀਜੇ ਦੀ ਭੰਗੜੇ ਦੀ ਮੂਵੀ ਬਣਾ। ਸਾਹਿਬ ਸੋਚਦਾ ਕਿ ਜੇ ਮੈਂ ਭੰਗੜਾ ਛੱਡ ਕੇ ਗਿਆ ਤਾਂ ਸਾਰੇ ਗੱਲਾਂ ਕਰਨਗੇ, ਇਸ ਕਰਕੇ ਉਹ ਦੀਪੀ ਦਾ ਹੱਥ ਛੱਡ ਸਾਰਿਆਂ ਦੇ ਵਿੱਚ ਭੰਗੜਾ ਪਾਉਣ ਲੱਗ ਪਿਆ। ਦੀਪੀ ਵੀ ਉੱਥੇ ਹੀ ਸੀ। ਫੋਟੋਗ੍ਰਾਫਰ ਕਹਿੰਦਾ, ਭਾਜੀ ਤੁਸੀਂ ਥੋੜ੍ਹਾ ਨੇੜੇ ਹੋਵੋ, ਫੋਟੋ ਖਿੱਚਣੀ ਹੈ। ਤਾਂ ਸਾਹਿਬ ਥੋੜ੍ਹਾ ਦੀਪੀ ਦੇ ਨੇੜੇ ਹੋ ਜਾਂਦਾ। ਫੋਟੋ ਖਿਚਾ ਕੇ ਸਾਹਿਬ ਜਾਣ ਲੱਗਾ ਤਾਂ ਪ੍ਰੀਤ ਬੱਚਿਆਂ ਨੂੰ ਲੈ ਕੇ ਆ ਜਾਂਦੀ ਹੈ। ਕਹਿੰਦੀ ਹੈ, ਇੱਕ ਫੋਟੋ ਬੱਚਿਆਂ ਨਾਲ ਵੀ ਹੋ ਜਾਏ। ਉਹ ਦੋਵੇਂ ਬੱਚਿਆਂ ਨੂੰ ਉਹਨਾਂ ਦੇ ਦੋਵੇਂ ਪਾਸੇ ਖੜ੍ਹੇ ਕਰ ਦਿੰਦੇ ਹਨ। ਦੀਪੀ ਸੋਚਦੀ ਹੈ, ਚੰਗਾ ਹੈ ਸਾਹਿਬ ਜੀ ਕੁਛ ਬੋਲੇ ਨਹੀਂ, ਜੇ ਗੁੱਸੇ ਨਾਲ ਚਲੇ ਜਾਂਦੇ ਤਾਂ ਸਭ ਨੇ ਗੱਲਾਂ ਕਰਨੀਆਂ ਸੀ। ਇੰਨੇ ਨੂੰ ਪ੍ਰੀਤ ਤੇ ਹਰਦੀਪ ਮੁੰਡਿਆਂ ਹੱਥ ਕੋਲਡ ਡਰਿੰਕ ਤੇ ਬਰਫੀ ਮੱਠੀਆਂ ਭੇਜ ਦਿੰਦੇ ਹਨ। ਮਾਮੀਆਂ ਕਹਿਣ ਲੱਗੀਆਂ, ਭੈਣ ਆਹ ਤਾਂ ਚੰਗਾ ਕੀਤਾ ਠੰਡੇ ਲੈ ਆਂਦੇ, ਬੜੀ ਤੇਹ ਲੱਗੀ ਸੀ। ਜੋਗਾ ਸਿੰਘ ਕਹਿੰਦਾ, ਭੈਣ ਨਹੀਂ ਲਿਆਈ, ਇਹ ਭਾ ਲੈ ਕੇ ਆਇਆ। ਮੈਂ ਕਿਹਾ ਸਾਲੇ ਹਾਰਾਂ ਗਰਮੀ ਵਿੱਚ ਜਾਗੋ ਚੁੱਕਦੀਆਂ ਫਿਰਦੀਆਂ, ਥੋੜ੍ਹਾ ਠੰਡੀਆਂ ਹੋ ਜਾਣਗੀਆਂ। ਵੱਡੀ ਮਾਮੀ ਕਹਿੰਦੀ, ਚੱਲ ਤੂੰ ਲਿਆਇਆ ਹੈ ਤਾਂ ਸਗੋਂ ਚੰਗਾ ਭਾਈ, ਤੈਨੂੰ ਸਾਲੇ ਹਾਰਾਂ ਦੀ ਫਿਕਰ ਤਾਂ ਹੈ, ਵੱਡੇ ਭਾ ਤਾਂ ਠੰਡੇ ਪਿਆਏ ਹੀ ਨਹੀਂ। ਸਾਰੇ ਹੱਸਣ ਲੱਗਦੇ ਹਨ। ਪ੍ਰੀਤ ਸੋਚਦੀ ਹੈ ਕਿ ਸਾਹਿਬ ਤੇ ਦੀਪੀ ਦੇ ਥੋੜ੍ਹਾ ਨੇੜੇ ਹੋਣ ਨਾਲ ਹੀ ਮਾਪਿਆਂ ਦੀ ਟੈਨਸ਼ਨ ਘੱਟ ਗਈ। ਭੂਆ ਫੁੱਫੜ ਦੇ ਚਿਹਰੇ 'ਤੇ ਵੀ ਰੌਣਕ ਆ ਗਈ। ਚਲੋ ਵਿਆਹ ਵਿੱਚ ਕੁਛ ਮਾਹੌਲ ਤਾਂ ਠੀਕ ਹੋਇਆ। ਮੈਨੂੰ ਤਾਂ ਡਰ ਲੱਗੀ ਜਾਂਦਾ, ਐਵੇਂ ਨਾ ਕਿਤੇ ਵਿਆਹ ਵਿੱਚ ਕੋਈ ਗੱਲ ਕਿਸੇ ਦੇ ਕੰਨੀਂ ਪੈ ਜਾਵੇ, ਝੱਟ ਖੰਭਾਂ ਦੀਆਂ ਡਾਰਾਂ ਬਣ ਜਾਂਦੀਆਂ ਹਨ। ਹੇ ਵਾਹਿਗੁਰੂ, ਸਾਡੀ ਇੱਜ਼ਤ ਰੱਖ ਲਵੀਂ। ਸਵੇਰੇ ਬਰਾਤ ਦਾ ਵੇਲਾ ਸੁੱਖੀ ਸਾਂਦੀ ਲੰਘ ਗਿਆ ਤਾਂ ਪਰਸੋਂ ਤਾਂ ਦੀਪੀ ਹੋਰਾਂ ਚਲੇ ਹੀ ਜਾਣਾ ਏ, ਫਿਰ ਕਿਸੇ ਨੂੰ ਕੀ ਪਤਾ ਲੱਗਣਾ। ਜਾਗੋ ਤੋਂ ਬਾਅਦ ਰੋਟੀ ਖਾ ਕੇ ਮੁੰਡੇ ਭੰਗੜਾ ਪਾਉਣ ਲੱਗੇ ਤਾਂ ਫੌਜਾ ਸਿੰਘ ਕਹਿੰਦਾ, ਚਲੋ ਭਾਈ ਮੁੰਡਿਓ ਹੁਣ ਸੌ ਜਾਓ, ਤਾਂ ਹੀ ਸਵੇਰੇ ਵੇਲੇ ਨਾਲ ਬਰਾਤ ਲੈ ਕੇ ਜਾਵਾਂਗੇ। ਸਵੇਰੇ ਸ਼ਗਨ ਸਵਾਰਤ ਕਰਦਿਆਂ 9 ਵੱਜ ਗਏ। ਫੌਜਾ ਸਿੰਘ ਨੇ ਪਹਿਲਾਂ ਸਿਹਰਾ ਬੰਨ੍ਹਿਆ, ਭੈਣਾਂ ਨੇ ਵਾਗਾਂ ਗੁੰਦੀਆਂ, ਭਰਜਾਈਆਂ ਨੇ ਸੁਰਮਾ ਪਾਇਆ। ਪ੍ਰੀਤ ਫੌਜਾ ਸਿੰਘ ਨੂੰ ਕਹਿੰਦੀ, ਪਾਪਾ ਜੀ, ਮਾਮਾ ਜੀ ਦਾ ਫੋਨ ਆਇਆ ਕਿ ਲਾਵਾਂ 12 ਵਜੇ ਤੋਂ ਪਹਿਲਾਂ ਕਰਾਉਣੀਆਂ ਹਨ, ਇਸ ਕਰਕੇ ਕਹਿੰਦੇ ਸੀ ਕਿ ਤੁਸੀਂ ਵੇਲੇ ਨਾਲ ਹੀ ਆ ਜਾਇਓ। ਫੌਜਾ ਸਿੰਘ ਕਹਿੰਦਾ, ਤੁਸੀਂ ਟਾਈਮ ਹੀ ਬੜਾ ਲਾ ਦਿੱਤਾ, ਚਲੋ ਹੁਣ ਗੁਰਦੁਆਰਾ ਸਾਹਿਬ ਵੀ ਮੱਥਾ ਟੇਕਣਾ ਹੈ। ਤੇ ਉਹ ਹਰਦੇਵ ਨੂੰ ਕਹਿੰਦਾ ਕਿ ਚੱਲ ਉੱਠ ਕੇ ਵੇਲਾ ਹੁੰਦਾ ਪਿਆ ਹੈ। ਬਚਨ ਕੌਰ ਬੋਲੀ, ਟਾਈਮ ਤਾਂ ਲੱਗਦਾ ਹੀ ਹੈ, ਕਿਤੇ ਨਹੀਂ ਕੁਵੇਲਾ ਹੋ ਜਾਂਦਾ। ਸਾਰਿਆਂ ਨੇ ਹਰਦੇਵ ਨੂੰ ਘੋੜੀ ਚੜ੍ਹਦੇ ਦੇ ਸ਼ਗਨ ਦੇਣੇ ਹਨ, ਐਵੇਂ ਥੋੜ੍ਹਾ ਮੁੰਡੇ ਨੂੰ ਉਠਾ ਲੈਣਾ ਹੈ। ਸਾਰੇ ਸ਼ਗਨ ਦੇਣ ਲੱਗੇ ਤਾਂ ਦੀਪੀ ਸਾਹਿਬ ਨੂੰ ਵੇਖੇ, ਪਰ ਉਹ ਤਾਂ ਬਾਹਰ ਸੀ।
ਪ੍ਰੀਤ ਸੁਖਦੇਵ ਨੂੰ ਕਹਿੰਦੀ, ਭਾਜੀ ਨੂੰ ਬੁਲਾ ਲਿਆਓ, ਸਾਰੇ ਸ਼ਗਨ ਦੇਣ ਲੱਗੇ ਹਨ। ਸੁਖਦੇਵ ਸਾਹਿਬ ਨੂੰ ਬੁਲਾਉਣ ਗਿਆ ਤਾਂ ਉਸ ਨਾਲ ਆ ਗਿਆ, ਕਿਉਂਕਿ ਉਸ ਨੂੰ ਮਨ੍ਹਾ ਨਹੀਂ ਕਰ ਸਕਦਾ ਸੀ। ਸਾਰਿਆਂ ਪਿਆਰ ਦਿੱਤਾ ਤੇ ਫਿਰ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਬਰਾਤ ਚੱਲ ਪਈ। 10 ਵੱਜ ਗਏ ਬਰਾਤ ਨੂੰ ਤੁਰਦਿਆਂ। 11 ਵਜੇ ਬਰਾਤ ਪ੍ਰੀਤ ਦੇ ਨਾਨਕਿਆਂ ਦੇ ਪਿੰਡ ਪਹੁੰਚੀ ਤਾਂ ਉਹਨਾਂ ਨੇ ਪਹਿਲਾਂ ਬਰਾਤ ਲਾਵਾਂ ਲਈ ਗੁਰਦੁਆਰਾ ਸਾਹਿਬ ਹੀ ਰੋਕ ਲਈ। ਉੱਥੇ ਜੂਸ ਪਿਆ ਹਰਦੇਵ ਨੂੰ ਫੇਰਿਆਂ 'ਤੇ ਬਿਠਾ ਦਿੱਤਾ। ਬਚਨ ਕੌਰ ਦੇ ਭਰਾ ਭਰਜਾਈਆਂ ਕਹਿਣ, ਫੇਰਿਆਂ ਦੀ ਕਾਹਦੀ ਕਾਹਲੀ ਸੀ, ਭੁੱਖਿਆਂ ਨੂੰ ਗੁਰਦੁਆਰੇ ਵਾੜ ਦਿੱਤਾ। ਫੌਜਾ ਸਿੰਘ ਕਹਿੰਦਾ, ਕਿਤੇ ਨਹੀਂ ਤੁਸੀਂ ਭੁੱਖੇ ਮਰ ਚੱਲੇ, ਘਰੋਂ ਖਾ ਪੀ ਕੇ ਆਇਓ। ਇੰਨੀ ਗੱਲ ਕਹਿਣ ਨਾਲ ਛੋਟਾ ਮਾਮਾ ਗੁੱਸਾ ਕਰ ਗਿਆ। ਉਹ ਸਵੇਰੇ ਸਵੇਰੇ ਘੁੱਟ ਲਾ ਕੇ ਆਇਆ ਸੀ। ਉਹ ਗੱਡੀ ਲੈ ਕੇ ਵਾਪਸ ਚੱਲਿਆ ਤਾਂ ਸੁਖਦੇਵ ਨੇ ਉਸ ਨੂੰ ਮਸਾਂ ਰੋਕਿਆ। ਪ੍ਰੀਤ ਸੋਚਦੀ ਹੈ ਕਿ ਮੈਂ ਚੰਗੀ ਵਿਚੋਲਣ ਬਣੀ ਹਾਂ, ਧੱਕੇ ਨਾਲ ਹੀ ਕੋਈ ਨਾ ਕੋਈ ਪੁਆੜਾ ਪੈ ਜਾਂਦਾ ਹੈ। ਲਾਵਾਂ ਤੋਂ ਬਾਅਦ ਮਿਲਣੀਆਂ ਹੋਣ ਕਰਕੇ ਚਾਹ ਨੂੰ 1:30 ਵੱਜ ਗਿਆ ਤੇ ਅੱਧੀ ਬਰਾਤ ਰੌਲਾ ਪਾਈ ਜਾਵੇ। ਪ੍ਰੀਤ ਨੂੰ ਪਰੇਸ਼ਾਨ ਵੇਖ ਫੌਜਾ ਸਿੰਘ ਕਹਿੰਦਾ ਕਿ ਧੀਏ, ਤੂੰ ਪਰੇਸ਼ਾਨ ਨਾ ਹੋ। ਲੋਕਾਂ ਨੂੰ ਤਾਂ ਆਦਤ ਹੁੰਦੀ ਹੈ ਰੰਗ ਵਿੱਚ ਭੰਗ ਪਾਉਣ ਦੀ। ਤੂੰ ਆਪਣੇ ਮਾਮਾ ਜੀ ਨੂੰ ਕਹਿ ਦੇ ਕਿ ਕਿਸੇ ਕਿਸਮ ਦੀ ਫਿਕਰ ਕਰਨ ਦੀ ਲੋੜ ਨਹੀਂ। ਜਦੋਂ ਸਾਨੂੰ ਕੋਈ ਦਿੱਕਤ ਨਹੀਂ ਤਾਂ ਦੂਜਿਆਂ ਨੂੰ ਕਿਉਂ ਹੈ। ਫੌਜਾ ਸਿੰਘ ਦੇ ਇਹ ਸ਼ਬਦ ਕਹਿਣ ਨਾਲ ਪ੍ਰੀਤ ਨੂੰ ਹੌਸਲਾ ਹੋ ਗਿਆ, ਨਹੀਂ ਤਾਂ ਪਹਿਲਾਂ ਉਹ ਘਬਰਾ ਹੀ ਗਈ ਸੀ ਕਿਤੇ ਮੇਰੇ ਘਰ ਦੇ ਵੀ ਨਾਰਾਜ਼ ਨਾ ਹੋ ਜਾਣ। ਉਂਝ ਵੀ ਪ੍ਰੀਤ ਦੇ ਮਾਮਿਆਂ ਜੀ ਨੇ ਬਰਾਤ ਦੀ ਸੇਵਾ ਵਿੱਚ ਕੋਈ ਕਸਰ ਨਹੀਂ ਸੀ ਛੱਡੀ। ਉਸ ਵੇਲੇ ਪੈਲਸਾਂ ਬਹੁਤ ਘੱਟ ਸੀ ਤੇ ਮਹਿੰਗੇ ਸਨ, ਪਰ ਫਿਰ ਵੀ ਉਹ ਵਿਆਹ ਪੈਲਸ ਵਿੱਚ ਕਰ ਰਹੇ ਸਨ। ਪਰ ਉਹ ਆਨੰਦ ਕਾਰਜ ਗੁਰੂ ਮਰਿਆਦਾ ਅਨੁਸਾਰ 12 ਵਜੇ ਤੋਂ ਪਹਿਲਾਂ ਕਰਨਾ ਚਾਹੁੰਦੇ ਸਨ ਤੇ ਫੌਜਾ ਸਿੰਘ ਹੋਰਾਂ ਨੂੰ ਵੀ ਕੋਈ ਇਤਰਾਜ਼ ਨਹੀਂ ਸੀ। ਚਾਹ ਪਾਣੀ ਤੋਂ ਬਾਅਦ ਮੁੰਡੇ ਕੁੜੀ ਨੂੰ ਸਟੇਜ 'ਤੇ ਬਿਠਾ ਦਿੱਤਾ। ਜੋੜੀ ਬਹੁਤ ਸੋਹਣੀ ਲੱਗ ਰਹੀ ਸੀ। ਦੋਵੇਂ ਹੀ ਉੱਚੇ ਲੰਬੇ ਤੇ ਰੱਜ ਕੇ ਸੁਨੱਖੇ ਸਨ। ਬਚਨ ਕੌਰ ਬਹੁਤ ਖੁਸ਼ ਸੀ ਕਿ ਉਸ ਦੀਆਂ ਦੋਵੇਂ ਨੂੰਹਾਂ ਬਹੁਤ ਸੋਹਣੀਆਂ ਤੇ ਪੜ੍ਹੀਆਂ ਲਿਖੀਆਂ ਹਨ। ਸਾਰੇ ਸ਼ਗਨ ਦੇਣ ਲੱਗੇ ਤਾਂ ਜੋਗਾ ਸਿੰਘ ਸਾਹਿਬ ਨੂੰ ਕਹਿੰਦਾ, ਚਲੋ ਆਪਾਂ ਵੀ ਸ਼ਗਨ ਦੇ ਆਈਏ। ਜੋਗਾ ਸਿੰਘ ਚਾਹੁੰਦਾ ਸੀ ਕਿ ਦੀਪੀ ਤੇ ਸਾਹਿਬ ਦੋਵੇਂ ਇਕੱਠੇ ਸ਼ਗਨ ਪਾਉਣ। ਸਾਹਿਬ ਵੀ ਸਮਝਦਾ ਸੀ ਕਿ ਉਹ ਸਮਾਜ ਦੀਆਂ ਗੱਲਾਂ ਤੋਂ ਡਰਦੇ ਚਾਹੁੰਦੇ ਹਨ ਕਿ ਮੈਂ ਦੀਪੀ ਨਾਲ ਜਾ ਕੇ ਸ਼ਗਨ ਪਾਵਾਂ। ਦੀਪੀ ਨੇ ਸਾਹਿਬ ਤੇ ਬੀਬੀ ਭਾਪੇ ਨੂੰ ਆਉਂਦਿਆਂ ਵੇਖਿਆ ਤਾਂ ਉਹ ਵੀ ਉੱਠ ਕੇ ਬੱਚਿਆਂ ਨੂੰ ਲੈ ਕੇ ਸਟੇਜ 'ਤੇ ਚਲੀ ਗਈ। ਉਹ ਸਾਰਿਆਂ ਨੇ ਇਕੱਠੇ ਸ਼ਗਨ ਦੇ ਫੋਟੋ ਕਰਵਾ ਲਈ। ਪ੍ਰੀਤ ਵੇਖ ਕੇ ਕਹਿੰਦੀ, ਚਲੋ ਤੇਰਾ ਸ਼ੁਕਰ ਹੈ ਵਾਹਿਗੁਰੂ, ਸਭ ਕੁਝ ਠੀਕ ਠਾਕ ਹੋ ਗਿਆ। ਮੈਨੂੰ ਤਾਂ ਬਹੁਤ ਡਰ ਲੱਗ ਰਿਹਾ ਸੀ ਕਿ ਕਿਤੇ ਕੋਈ ਪ੍ਰੋਬਲਮ ਨਾ ਹੋ ਜਾਵੇ। ਸ਼ਗਨ ਦੇ ਕੇ ਸਾਰੇ ਰੋਟੀ ਖਾਣ ਲੱਗ ਪਏ ਤੇ ਉਸ ਤੋਂ ਬਾਅਦ ਹੋਰ ਸ਼ਗਨ ਪੂਰੇ ਕਰ ਪ੍ਰੀਤ ਦੇ ਮਾਮਾ ਜੀ ਫੌਜਾ ਸਿੰਘ ਨੂੰ ਕਹਿੰਦੇ, ਭਾਜੀ ਹੁਣ ਤੁਸੀਂ ਘਰ ਫੇਰਾ ਪਾ ਕੇ ਜਾਣਾ, ਸਾਰੇ ਹੀ ਨਾਲ ਚੱਲੋ, ਆਪਣਾ ਘਰ ਨੇੜੇ ਹੀ ਹੈ, ਚਾਹ ਦਾ ਕੱਪ ਕੱਪ ਪੀ ਕੇ ਚਲੇ ਜਾਇਓ। ਫੌਜਾ ਸਿੰਘ ਕਹਿੰਦਾ, ਭਾਜੀ ਚਲੋ ਚੱਲੀਏ, ਪਰ ਸਾਰੇ ਨਹੀਂ, ਬਸ ਅਸੀਂ ਦੋਵੇਂ ਪਰਿਵਾਰ ਤੇ ਭੂਆ ਤੇ ਮਾਮੇ ਮਾਸੀਆਂ ਦੇ ਕੁਛ ਜੀਅ ਆ ਜਾਂਦੇ ਹਨ, ਬਾਕੀ ਬਰਾਤ ਤੋਰ ਕੇ ਅਸੀਂ ਘਰ ਆ ਜਾਵਾਂਗੇ। ਜਿਵੇਂ ਤੁਹਾਨੂੰ ਠੀਕ ਲੱਗੇ, ਪ੍ਰੀਤ ਦੇ ਮਾਮਾ ਜੀ ਕਹਿਣ ਲੱਗੇ। ਉਹ ਸਾਰੇ ਘਰ ਗਏ ਤਾਂ ਪ੍ਰੀਤ ਦੇ ਮਾਮਾ ਮਾਮੀ ਜੀ ਨੇ ਸਭ ਨੂੰ ਫਿਰ ਸ਼ਗਨ ਦਿੱਤੇ। ਆਪਣੇ ਧੀ ਜਵਾਈ ਨੂੰ ਘਰ ਆਉਣ ਦੀਆਂ ਰਿੰਗਾਂ ਪਾਈਆਂ। ਪ੍ਰੀਤ ਤੇ ਸੁਖਦੇਵ ਦੋਵਾਂ ਨੂੰ ਵਿਚੋਲਗੀ ਦੀਆਂ ਰਿੰਗਾਂ ਪਾਈਆਂ। ਪ੍ਰੀਤ ਕਹਿੰਦੀ, ਮਾਮਾ ਜੀ ਇਹ ਕੀ, ਮੈਂ ਆਪਣੀ ਭੈਣ ਨੂੰ ਆਪਣੇ ਕੋਲ ਲੈ ਕੇ ਗਈ ਤਾਂ ਤੁਸੀਂ ਮੈਨੂੰ ਵੀ ਬੇਗਾਨੇ ਵਿਚੋਲਿਆਂ ਵਾਂਗ ਆਹ ਸਭ ਦੇ ਰਹੇ ਹੋ।
ਪ੍ਰੀਤ ਦੇ ਮਾਮਾ ਜੀ ਕਹਿੰਦੇ, ਨਹੀਂ ਪੁੱਤਰ, ਇਹ ਤਾਂ ਅਸੀਂ ਤੈਨੂੰ ਆਪਣੀ ਧੀ ਕਰਕੇ ਦੇ ਰਹੇ ਹਾਂ, ਜਿਹੋ ਜਿਹੀ ਅਮਨ ਉਹੋ ਜਿਹੀ ਤੂੰ। ਇਸ ਤੋਂ ਬਾਅਦ ਉਹਨਾਂ ਨੇ ਆਪਣੀ ਧੀ ਦੀ ਲੋਹੜੀ ਡੋਲੀ ਵਿਦਿਆ ਕੀਤੀ ਅਤੇ ਉਹ ਉੱਥੋਂ ਚੱਲ ਪਏ। ਪਿੰਡ ਪਹੁੰਚੇ ਤਾਂ ਘਰ ਦੇ ਸਾਰੇ ਮੈਂਬਰ ਜੋੜੀ ਨੂੰ ਗੁਰਦੁਆਰਾ ਸਾਹਿਬ ਮੱਥਾ ਟਿਕਾਉਣ ਚਲੇ ਗਏ। ਦੀਪੀ ਵੀ ਨਾਲ ਹੀ ਚਲੀ ਗਈ, ਪਰ ਸਾਹਿਬ ਬੱਚਿਆਂ ਨੂੰ ਲੈ ਕੇ ਘਰ ਆ ਗਿਆ। ਉਹ ਬਰਾਤ ਲਈ ਇੱਕ ਗੱਡੀ ਵਾਲੇ ਨੂੰ ਕਹਿੰਦਾ ਹੈ ਕਿ ਜਲੰਧਰ ਦੇ ਕਿੰਨੇ ਪੈਸੇ ਲਵੇਂਗਾ? ਉਹ ਕਹਿੰਦਾ, ਭਾਜੀ 2000 ਰੁਪਏ ਲਵਾਂਗਾ, ਜਾਣਾ ਕਦੋਂ? ਡਰਾਈਵਰ ਹੈਰਾਨ ਜਿਹਾ ਹੋ ਕੇ ਕਹਿੰਦਾ ਕਿ ਹੁਣੇ ਹੀ। ਸਾਹਿਬ ਕਹਿੰਦਾ, ਹੁਣੇ ਜਾਣਾ ਹੈ? ਸਵੇਰੇ ਮੇਰੀ ਡਿਊਟੀ ਹੈ ਜੀ, ਬੱਚਿਆਂ ਦੇ ਵੀ ਟੈਸਟ ਚੱਲ ਰਹੇ ਹਨ, ਮੈਂ ਤਾਂ ਸ਼ਹਿਰੋਂ ਜਾ ਕੇ ਗੱਡੀ ਕਰਨੀ ਸੀ, ਮੈਂ ਕਿਹਾ ਤੁਹਾਨੂੰ ਹੀ ਪੁੱਛ ਲਵਾਂ। ਡਰਾਈਵਰ ਪੈਸੇ ਦੇ ਲਾਲਚ ਵਿੱਚ ਕਹਿੰਦਾ ਹੈ, ਕੋਈ ਗੱਲ ਨਹੀਂ ਭਾਜੀ, ਹੁਣੇ ਚੱਲ ਪੈਂਦੇ ਹਾਂ, ਚਾਹ ਪੀ ਲਈਏ, ਸੁਸਤੀ ਲਹਿ ਜਾਂਦੀ ਹੈ। ਅਜੇ ਘਰ ਦੇ ਸਾਰੇ ਗੁਰਦੁਆਰਾ ਸਾਹਿਬ ਤੋਂ ਨਹੀਂ ਸੀ ਆਏ। ਸਾਹਿਬ ਲਾਂਗਣਾ ਨੂੰ ਕਹਿੰਦਾ, ਛੇਤੀ ਚਾਹ ਬਣਾ ਦਿਓ, ਅਸੀਂ ਜਾਣਾ ਹੈ। ਤਾਂ ਲਾਗਣ ਕਹਿੰਦੀ, ਹੱਦ ਹੋਈ ਪਈ ਆ ਪ੍ਰਾਹੁਣਿਆ ਤੇਰੇ ਵਾਲੀ, ਆਹ ਕੋਈ ਵੇਲਾ ਹੈ ਜਾਣ ਦਾ? ਤੂੰ ਇਕੱਲੇ ਜਾਣਾ ਕਿ ਕੁੜੀ ਨੂੰ ਵੀ ਨਾਲ ਖੜਨਾ ਹੈ? ਸਾਹਿਬ ਸੋਚ ਵਿੱਚ ਪੈ ਜਾਂਦਾ ਕਿ ਇਹ ਕਿਉਂ ਪੁੱਛ ਰਹੀ ਹੈ, ਇਸ ਨੂੰ ਕੋਈ ਗੱਲ ਪਤਾ ਤਾਂ ਨਹੀਂ। ਕੀ ਸੋਚਣ ਲੱਗ ਪਿਆ, ਮੈਂ ਕਹਿ ਰਹੀ ਹਾਂ ਕਿ ਕੁੜੀ ਨੂੰ ਕੁਛ ਦਿਨ ਨਵੀਂ ਭਰਜਾਈ ਦੇ ਕੋਲ ਰਹਿ ਲੈਣ ਦੇਣਾ ਸੀ, ਮੇਰੀ ਡਿਊਟੀ ਹੈ ਤੇ ਨਿਆਣਿਆਂ ਦੇ ਟੈਸਟ ਨੇ, ਅਸੀਂ ਤਾਂ ਜਾਣਾ ਹੀ ਹੈ, ਤੁਸੀਂ ਆਪਣੀ ਕੁੜੀ ਨੂੰ ਰੱਖ ਲਓ। ਸਾਹਿਬ ਨੇ ਕਿਹਾ ਤਾਂ ਅੱਗੋਂ ਉਹ ਕਹਿੰਦੀ, ਨਾ ਵੇ ਭਰਾਵਾ, ਅਸੀਂ ਕਿਉਂ ਇਕੱਲੀ ਕੁੜੀ ਨੂੰ ਰੱਖੀਏ, ਆਪਣੇ ਟੱਬਰ ਨਾਲ ਜਾਵੇ। ਮੈਂ ਤਾਂ ਕਹਿੰਦੀ ਸੀ ਕਿ ਕਈ ਵਾਰ ਜਵਾਕਾਂ ਨੂੰ ਛੁੱਟੀ ਹੁੰਦੀ ਹੈ। ਇੰਨੇ ਨੂੰ ਵਹੁਟੀ ਮੱਥਾ ਟਿਕਾ ਕੇ ਆਏ ਤਾਂ ਲਾਗਣਾਂ ਪਾਣੀ ਵਾਰਨ ਵਾਲੀ ਗੜਵੀ ਤੇ ਤੇਲ ਲਾ ਕੇ ਭੱਜ ਪਈਆਂ। ਪ੍ਰੀਤ ਵਹੁਟੀ ਨੂੰ ਗੱਡੀ ਵਿੱਚੋਂ ਉਤਾਰਨ ਲੱਗੀ ਤਾਂ ਬਚਨ ਕੌਰ ਕਹਿੰਦੀ, ਪ੍ਰੀਤ ਤੂੰ ਨਾ ਉਤਾਰ। ਤੇ ਉਹ ਆਪਣੀ ਭਤੀਜੀ ਨੂੰ ਕਹਿੰਦੀ ਹੈ ਕਿ ਰਾਜ ਤੂੰ ਲਾਹ ਵਹੁਟੀ ਨੂੰ ਗੱਡੀ ਵਿੱਚੋਂ, ਤੇਰੇ ਕੁੱਛੜ ਪਹਿਲਾਂ ਮੁੰਡਾ ਹੋਇਆ, ਵਹੁਟੀ ਦੇ ਵੀ ਪਹਿਲੇ ਮੁੰਡਾ ਹੀ ਹੋਵੇਗਾ। ਪ੍ਰੀਤ ਪਛਾਂਹ ਹਟ ਗਈ ਤਾਂ ਉਸਦਾ ਮਨ ਬਹੁਤ ਖਰਾਬ ਹੋਇਆ। ਮੈਂ ਵਿਆਹ ਦੇ ਸਾਰੇ ਕੰਮ ਕੀਤੇ, ਉਦੋਂ ਤਾਂ ਕਿਸੇ ਨੂੰ ਕੁੜੀ ਮੁੰਡੇ ਦਾ ਫਰਕ ਨਜ਼ਰ ਨਹੀਂ ਆਇਆ, ਹੁਣ ਵਹੁਟੀ ਨੂੰ ਗੱਡੀ ਤੋਂ ਉਤਾਰਨ ਵੇਲੇ ਮੇਰੀ ਕੁੜੀ ਯਾਦ ਆ ਗਈ। ਉਹ ਵੀ ਕਿਸੇ ਦੀ ਧੀ ਹੈ ਜਿਸ ਨੂੰ ਵਿਆਹ ਕੇ ਲਿਆਏ ਹੋ। ਪਰ ਉਹ ਕੁਛ ਨਾ ਬੋਲੀ। ਦੀਪੀ ਵੀ ਉਹਨਾਂ ਨਾਲ ਖੜ੍ਹੀ ਸੀ ਤਾਂ ਲਾਗਣ ਉਹਨੂੰ ਕਹਿੰਦੀ, ਕੁੜੀਏ ਤੇਰੇ ਪ੍ਰਾਹੁਣੇ ਨੇ ਬੜੀ ਛੇਤੀ ਤਿਆਰੀ ਕਰ ਲਈ। ਦੀਪੀ ਨੇ ਸੁਣਿਆ ਤਾਂ ਵਿੱਚੋਂ ਨਿਕਲ ਛੇਤੀ ਛੇਤੀ ਆਪਣੇ ਘਰ ਆਈ। ਸਾਹਿਬ ਆਪਣਾ ਟੈਚੀ ਪੈਕ ਕਰ ਰਿਹਾ ਸੀ। ਉਹ ਫਿਰ ਭੱਜੀ ਭੱਜੀ ਪ੍ਰੀਤ ਕੋਲ ਗਈ ਤੇ ਕਹਿੰਦੀ, ਭੈਣੇ ਸਾਹਿਬ ਜੀ ਚੱਲੇ ਹਨ। ਪ੍ਰੀਤ ਉਸਦੇ ਨਾਲ ਉਹਨਾਂ ਦੇ ਘਰ ਆਈ ਤਾਂ ਸਾਹਿਬ ਟੈਚੀ ਬੰਦ ਕਰਕੇ ਤੁਰਨ ਲੱਗਦਾ। ਪ੍ਰੀਤ ਕਹਿੰਦੀ, ਭਾਜੀ ਇਹ ਕੀ ਗੱਲ ਹੋਈ? ਮੰਨਿਆ ਦੀਪੀ ਤੋਂ ਗਲਤੀ ਹੋ ਗਈ, ਪਰ ਉਸਨੇ ਕਿੰਨੀ ਵਾਰ ਤੁਹਾਡੇ ਤੋਂ ਮਾਫੀ ਮੰਗੀ, ਫੁੱਫੜ ਜੀ ਵੀ ਤੁਹਾਡੇ ਪੈਰਾਂ 'ਤੇ ਪੱਗ ਰੱਖਣ ਤੱਕ ਗਏ, ਤਾਂ ਤੁਸੀਂ ਦੀਪੀ ਨੂੰ ਘਰ ਰੱਖਿਆ ਤੇ ਹੁਣ ਫਿਰ ਛੱਡ ਕੇ ਜਾ ਰਹੇ ਹੋ। ਕਿ ਜੇ ਇਹ ਗਲਤੀ ਤੁਸੀਂ ਕਰਦੇ ਤਾਂ ਤੁਸੀਂ ਦੀਪੀ ਤੋਂ ਮਾਫੀ ਮੰਗਦੇ? ਤੁਹਾਡੇ ਪਿਓ ਨੇ ਤਾਂ ਤੁਹਾਡੀ ਮਾਂ ਨੇ ਵੀ ਦੀਪੀ ਦੇ ਪੈਰੀਂ ਹੱਥ ਪੈ ਕੇ ਮਾਫੀ ਨਹੀਂ ਸੀ ਮੰਗਣੀ। ਸਭ ਨੇ ਕਹਿ ਦੇਣਾ ਸੀ ਕਿ ਮਰਦ ਹੈ, ਕੋਈ ਗੱਲ ਨਹੀਂ, ਬੰਦੇ ਸਭ ਕਰਦੇ ਹੀ ਹੁੰਦੇ ਨੇ, ਤੇ ਤੁਸੀਂ ਤੇ ਮਾਣ ਮਹਿਸੂਸ ਕਰਨਾ ਸੀ ਕਿ ਮੈਂ ਤਾਂ। ਪ੍ਰੀਤ ਨੂੰ ਲੱਗਿਆ ਕਿ ਵਹੁਟੀ ਨੂੰ ਗੱਡੀ ਵਿੱਚੋਂ ਨਾ ਉਤਾਰਨ ਦੇਣ ਕਰਕੇ ਮੇਰੀ ਹੀ ਨਹੀਂ, ਮੇਰੀ ਧੀ ਦੀ ਵੀ ਇਨਸਲਟ ਹੋਈ ਹੈ, ਸਭ ਧੀਆਂ ਦੀ ਬੇਇੱਜ਼ਤੀ ਹੋਈ ਹੈ। ਉਹ ਉੱਥੋਂ ਦਾ ਗੁੱਸਾ ਸਾਹਿਬ 'ਤੇ ਕੱਢ ਦਿੰਦੀ ਹੈ। ਸਾਹਿਬ ਗੁੱਸੇ ਵਿੱਚ ਕਹਿੰਦਾ ਹੈ ਕਿ ਮੈਂ ਇਹੋ ਜਿਹਾ ਨਹੀਂ, ਮੈਂ ਨਾ ਇਹੋ ਜਿਹਾ ਕੰਮ ਕਰਾਂ ਤੇ ਨਾ ਇਹੋ ਜਿਹੇ ਕੰਮ ਬਰਦਾਸ਼ਤ ਕਰਾਂ। ਹਾਂ, ਨਾਲੇ ਮੈਂ ਇਸ ਨੂੰ ਛੱਡ ਕੇ ਨਹੀਂ ਚੱਲਿਆ, ਇਸ ਦੀ ਉਡੀਕ ਹੀ ਕਰ ਰਿਹਾ ਸੀ, ਤਾਂ ਹੀ ਅਜੇ ਤੱਕ ਗਿਆ ਨਹੀਂ। ਜੇ ਇਹਨੇ ਜਾਣਾ ਹੈ ਤਾਂ ਬਾਹਰ ਗੱਡੀ ਖੜ੍ਹੀ ਹੈ, ਆ ਜਾਵੇ। ਉਹ ਟੈਚੀ ਲੈ ਕੇ ਗੁੱਸੇ ਨਾਲ ਗੱਡੀ ਵੱਲ ਚਲਾ ਗਿਆ।
ਦੀਪੀ ਕਹਿੰਦੀ, ਭੈਣੇ ਤੂੰ ਇਹ ਕੀ ਕੀਤਾ, ਮੈਨੂੰ ਸਮਝਾਉਂਦੀ ਨਹੀਂ ਸਾਹਿਬ ਜੀ ਨੂੰ ਕਿ ਕੁਝ ਕਹਿ ਦਿੱਤਾ। ਪ੍ਰੀਤ ਕਹਿੰਦੀ, ਠੀਕ ਹੀ ਕਿਹਾ ਹੈ, ਕੋਈ ਹੱਦ ਵੀ ਹੁੰਦੀ ਹੈ ਬੰਦੇ ਦੀ, ਤੂੰ ਛੇਤੀ ਛੇਤੀ ਆਪਣੇ ਕੱਪੜੇ ਪਾ ਲੈ। ਉਹ ਭੂਆ ਨੂੰ ਜਾ ਕੇ ਕਹਿੰਦੀ ਹੈ ਕਿ ਦੀਪੀ ਹੋਰੀਂ ਚੱਲੇ ਹਨ। ਉਹ ਆਪ ਦੀਪੀ ਦੇ ਕੱਪੜੇ ਤੇ ਭਾਜੀ ਲੈ ਕੇ ਗੱਡੀ ਕੋਲ ਪਹੁੰਚ ਗਈ। ਸਾਹਿਬ ਅਟੈਚੀ ਗੱਡੀ ਵਿੱਚ ਰੱਖ ਕੇ ਦੋਵੇਂ ਬੱਚੇ ਲੈ ਕੇ ਗੱਡੀ ਵਿੱਚ ਬੈਠਾ ਸੀ। ਉਹ ਗੁੱਸੇ ਨਾਲ ਕਿਸੇ ਨੂੰ ਵੀ ਮਿਲ ਕੇ ਨਾ ਆਇਆ। ਦੀਪੀ ਨੇ ਵੀ ਅਟੈਚੀ ਲਿਆ ਤੇ ਗੱਡੀ ਵਿੱਚ ਰੱਖ ਦਿੱਤੀ। ਡਰਾਈਵਰ ਕਹਿੰਦਾ, ਭਾਜੀ ਦੋਵੇਂ ਅਟੈਚੀ ਡਿੱਗੀ ਵਿੱਚ ਰੱਖ ਦਿਓ, ਲੰਬਾ ਸਫ਼ਰ ਹੈ, ਸੌਖਾ ਬੈਠਾ ਜਾਵੇਗਾ। ਸਾਹਿਬ ਨੇ ਅਟੈਚੀ ਡਿੱਗੀ ਵਿੱਚ ਰੱਖ ਦਿੱਤੇ। ਖੁਸ਼ਦੀਪ ਤਾਂ ਪਹਿਲੇ ਹੀ ਖਿੜਕੀ ਪਿਛਲੀ ਸੀਟ 'ਤੇ ਬੈਠੀ ਸੀ। ਸੁਖਦੀਪ ਕਹਿੰਦਾ, ਪਾਪਾ ਮੈਂ ਵੀ ਮੰਮੀ ਜੀ ਕੋਲ ਬੈਠ ਜਾਵਾਂ, ਮੰਮੀ ਜੀ ਹੁਣ ਠੀਕ ਹੋ ਗਏ। ਸਾਹਿਬ ਕਹਿੰਦਾ, ਬੈਠ ਜਾ। ਤਾਂ ਡਰਾਈਵਰ ਕਹਿੰਦਾ, ਭਾਜੀ ਜੇ ਹੋਰ ਵਾਰੀ ਨਹੀਂ ਤਾਂ ਤੁਸੀਂ ਵੀ ਪਿੱਛੇ ਪਰਿਵਾਰ ਨਾਲ ਬੈਠ ਜਾਓ। ਸਾਹਿਬ ਕਹਿੰਦਾ, ਤੂੰ ਸਾਰੇ ਦਿਨ ਦਾ ਥੱਕਿਆ ਏਂ, ਤੈਨੂੰ ਗੱਡੀ ਚਲਾਉਂਦਿਆਂ ਨੀਂਦ ਆਵੇਗੀ, ਤਾਂ ਤੇਰੇ ਨਾਲ ਬੈਠਿਆ ਹਾਂ, ਮੈਂ ਤੈਨੂੰ ਗੱਲਾਂ ਲਾ ਕੇ ਰੱਖਾਂਗਾ। ਡਰਾਈਵਰ ਕਹਿੰਦਾ, ਇਹ ਵੀ ਗੱਲ ਠੀਕ ਹੈ ਭਾਜੀ, ਫੌਜੀਆਂ ਦਾ ਦਿਮਾਗ ਸੱਚੀ ਅੱਗੇ ਦਾ ਸੋਚਦਾ ਹੈ। ਇੰਨੇ ਨੂੰ ਜੋਗਾ ਸਿੰਘ ਤੇ ਭਜਨ ਕੌਰ ਵੀ ਆ ਗਏ ਤੇ ਸਾਹਿਬ ਨੂੰ ਜੋਗਾ ਸਿੰਘ ਕਹਿੰਦਾ, ਸਾਹਿਬ ਸਿੰਘ ਕੁਵੇਲਾ ਹੋ ਗਿਆ, ਤੁਸੀਂ ਸਵੇਰੇ ਸਵੇਰੇ ਚਲੇ ਜਾਂਦੇ। ਸਾਹਿਬ ਕਹਿੰਦਾ, ਪਾਪਾ ਜੀ ਸਵੇਰੇ ਮੈਂ 9 ਵਜੇ ਡਿਊਟੀ ਜਾਣਾ, ਬੱਚਿਆਂ ਵੀ ਸਕੂਲ ਜਾਣਾ ਹੈ, ਮੈਂ ਤਾਂ ਤੁਹਾਨੂੰ ਪਹਿਲੇ ਹੀ ਕਿਹਾ ਸੀ ਕਿ ਛੁੱਟੀ ਨਹੀਂ ਮਿਲੀ, ਇਸ ਕਰਕੇ ਛੇਤੀ ਵਾਪਸ ਆਉਣਾ ਪੈਣਾ ਹੈ। ਜੋਗਾ ਸਿੰਘ ਡਰਾਈਵਰ ਦੇ ਕੋਲ ਹੀ ਕਹਿੰਦਾ, ਇਸ ਕਰਕੇ ਉਹ ਦੋਵੇਂ ਉਹਨਾਂ ਨੂੰ ਮਿਲਦੇ ਹਨ। ਉਹ ਚੱਲ ਪੈਂਦੇ ਹਨ। 6 ਵਜੇ ਤੋਂ ਉੱਤੇ ਟਾਈਮ ਹੋ ਗਿਆ ਸੀ। ਬੱਚੇ ਥੋੜ੍ਹੀ ਦੇਰ ਮਾਂ ਨਾਲ ਮਸਤੀ ਕਰਦੇ ਰਹੇ। ਫਿਰ ਸੁਖਦੀਪ ਕਹਿੰਦਾ, ਮੈਂ ਪਾਪਾ ਕੋਲ ਜਾਣਾ। ਉਹ ਦੋਵੇਂ ਥੋੜ੍ਹੀ ਦੇਰ ਬਾਅਦ ਸੋ ਗਏ। ਦੀਪੀ ਵੀ ਕਦੇ ਸੋ ਜਾਂਦੀ, ਕਦੇ ਉਸਦੀ ਜਾਗ ਖੁੱਲ੍ਹ ਜਾਂਦੀ। ਸਾਹਿਬ ਡਰਾਈਵਰ ਨਾਲ ਗੱਲਾਂ ਕਰਦਾ ਰਿਹਾ। ਇਸ ਟਾਈਮ ਟ੍ਰੈਫਿਕ ਬਹੁਤ ਜ਼ਿਆਦਾ ਹੁੰਦੀ, ਇਸ ਕਰਕੇ ਉਹ ਰਾਤ ਨੂੰ 10 ਵਜੇ ਜਲੰਧਰ ਪਹੁੰਚੇ। ਸਾਹਿਬ ਨੇ ਸੁਖਦੀਪ ਨੂੰ ਅੰਦਰ ਲੰਮੇ ਪਾਇਆ ਤੇ ਸਮਾਨ ਕੱਢਣ ਲੱਗਾ। ਸਮਾਨ ਕੱਢ ਉਹ ਡਰਾਈਵਰ ਨੂੰ ਪੈਸੇ ਦੇ ਕਹਿੰਦਾ ਕਿ ਤੂੰ ਰਾਤ ਇੱਥੇ ਹੀ ਰਹਿ ਜਾ, ਸਵੇਰੇ ਚਲਾ ਜਾਵੀਂ, ਸਫ਼ਰ ਕਾਫੀ ਹੋ ਗਿਆ, ਸਰੀਰ ਵੀ ਗੱਡੀ ਚਲਾਉਣ ਦੀ ਇਜਾਜ਼ਤ ਨਹੀਂ ਦਿੰਦਾ। ਡਰਾਈਵਰ ਤਾਂ ਜਿਵੇਂ ਪਹਿਲਾਂ ਹੀ ਚਾਹੁੰਦਾ ਸੀ, ਕਿਉਂਕਿ ਉਸਨੇ ਸਾਰਾ ਦਿਨ ਆਰਾਮ ਨਹੀਂ ਸੀ ਕਰਿਆ। ਸਾਹਿਬ ਨੇ ਉਸ ਨੂੰ ਦੂਸਰੇ ਕਮਰੇ ਵਿੱਚ ਪਾ ਦਿੱਤਾ। ਦੀਪੀ ਖੁਸ਼ਦੀਪ ਨੂੰ ਲੈ ਕੇ ਬੈੱਡ 'ਤੇ ਆਈ ਤਾਂ ਆਪ ਦੂਜੇ ਕਮਰੇ ਵਿੱਚ ਜਾਣ ਲੱਗੀ ਤਾਂ ਸਾਹਿਬ ਕਹਿੰਦਾ, ਇੱਥੇ ਹੀ ਪਰਲੇ ਪਾਸੇ ਪੈ ਜਾ, ਉੱਥੇ ਡਰਾਈਵਰ ਪੈ ਗਿਆ ਹੈ। ਦੀਪੀ ਨੇ ਕੱਪੜੇ ਬਦਲੇ ਤੇ ਬੈੱਡ ਦੇ ਦੂਜੇ ਪਾਸੇ ਖੁਸ਼ਦੀਪ ਨਾਲ ਪੈ ਗਈ। ਦੀਪੀ ਨੇ ਖੁਸ਼ਦੀਪ ਨੂੰ ਘੁੱਟ ਕੇ ਨਾਲ ਲਾ ਲਿਆ। ਉਸਦਾ ਰੋਣਾ ਨਿਕਲ ਗਿਆ। ਕਿੰਨੇ ਦਿਨਾਂ ਬਾਅਦ ਉਸਨੇ ਆਪਣੀ ਧੀ ਨੂੰ ਘੁੱਟ ਕੇ ਜੱਫੀ ਪਾਈ ਸੀ। ਮੇਰੇ ਬੱਚੇ, ਮੇਰੇ ਤੋਂ <clears throat> ਬਹੁਤ ਵੱਡੀ ਗਲਤੀ ਹੋ ਗਈ। ਮੈਂ ਸਾਹਿਬ ਜੀ ਨੂੰ ਦੱਸ ਦਿੰਦੀ ਤਾਂ ਸ਼ਾਇਦ ਉਹ ਕੋਈ ਹੱਲ ਕੱਢ ਹੀ ਲੈਂਦੇ, ਪਰ ਮੈਂ ਤਾਂ ਡਰਦੀ ਹੀ ਰਹੀ ਤੇ ਹੋਰ ਉਲਝਣਾਂ ਵਿੱਚ ਫਸਦੀ ਗਈ। ਉਹ ਸੋਚਦੀ ਹੈ ਕਿ ਪ੍ਰੀਤ ਭੈਣ ਨੇ ਆਉਣ ਲੱਗੇ ਸਾਹਿਬ ਜੀ ਨਾਲ ਇਸ ਤਰ੍ਹਾਂ ਨਹੀਂ ਬੋਲਣਾ ਚਾਹੀਦਾ, ਸ਼ਾਇਦ ਇਸੇ ਕਰਕੇ ਹੀ ਉਹਨਾਂ ਮੈਨੂੰ ਅੰਦਰ ਸੌਣ ਲਈ ਕਿਹਾ। ਪਰ ਜੇ ਸਾਹਿਬ ਜੀ ਕੁਝ ਢਲ ਵੀ ਜਾਣ, ਪਰ ਮੇਰੀ ਸਾਹਿਬ ਜੀ ਦੇ ਦਿਲ ਵਿੱਚ ਉਹ ਜਗ੍ਹਾ ਕਦੇ ਨਹੀਂ ਬਣ ਸਕੇਗੀ। ਮੈਂ ਹਮੇਸ਼ਾ ਲਈ ਸਾਹਿਬ ਜੀ ਤੋਂ ਦੂਰ ਹੋ ਗਈ। ਸਵੇਰੇ ਸਾਹਿਬ ਵੇਲੇ ਨਾਲ ਉੱਠ ਡਰਾਈਵਰ ਨੂੰ ਚਾਹ ਬਣਾ ਦਿੱਤੀ, ਕਿਉਂਕਿ ਉਸਨੇ ਸਵੇਰੇ 4 ਵਜੇ ਹੀ ਨਿਕਲਣਾ ਸੀ। ਉਸਦੀ ਗੱਡੀ ਅਗਲੇ ਦਿਨ ਲਈ ਵੀ ਬੁੱਕ ਸੀ। ਸਾਹਿਬ ਆਪਣੀ ਰੂਟੀਨ ਮੁਤਾਬਕ ਇਸ਼ਨਾਨ ਕਰ ਗੁਰਦੁਆਰਾ ਸਾਹਿਬ ਚਲਾ ਗਿਆ। ਉੱਥੇ ਮੱਥਾ ਟੇਕਣ ਲੱਗੇ ਤਾਂ ਰੋਣ ਨਿਕਲ ਗਿਆ। ਹੇ ਵਾਹਿਗੁਰੂ, ਮੈਂ ਬਹੁਤ ਦੁਬਿਧਾ ਵਿੱਚ ਹਾਂ, ਮੈਨੂੰ ਪਤਾ ਨਹੀਂ ਲੱਗਦਾ ਮੈਂ ਕੀ ਕਰਾਂ। ਦੀਪੀ ਨੇ ਬਹੁਤ ਵੱਡੀ ਗਲਤੀ ਕੀਤੀ, ਮੈਨੂੰ ਧੋਖਾ ਦਿੱਤਾ, ਪਰ ਉਹ ਮੇਰੇ ਬੱਚਿਆਂ ਦੀ ਮਾਂ ਹੈ। ਮੈਨੂੰ ਰਾਹ ਵਿਖਾਓ, ਮੈਂ ਕੀ ਕਰਾਂ। ਮੈਨੂੰ ਉਸ ਨਾਲ ਰਹਿਣਾ ਬਹੁਤ ਔਖਾ ਲੱਗਦਾ।
ਪਰ ਮੈਂ ਬੱਚਿਆਂ ਨੂੰ ਕਿੰਨੀ ਦੇਰ ਉਸ ਤੋਂ ਦੂਰ ਰੱਖ ਸਕਾਂਗਾ? ਉਹ ਘਰ ਆਇਆ ਤਾਂ ਦੀਪੀ ਨੂੰ ਬੱਚਿਆਂ ਨਾਲ ਸਕੂਨ ਨਾਲ ਸੁੱਤੀ ਵੇਖ ਸੋਚਦਾ, ਕਮਲੀਏ, ਕਿੰਨੇ ਸਕੂਨ ਭਰੀ ਜ਼ਿੰਦਗੀ ਸੀ ਜਿਸ ਨੂੰ ਤੂੰ ਨਰਕ ਬਣਾ ਕੇ ਰੱਖ ਦਿੱਤਾ। ਮੇਰਾ ਕੀ ਕਸੂਰ ਸੀ? ਬਸ ਤੈਨੂੰ ਹੱਦੋਂ ਵੱਧ ਪਿਆਰ ਕੀਤਾ, ਆਪਣੇ ਤੋਂ ਵੀ ਵੱਧ ਭਰੋਸਾ ਕੀਤਾ। ਤੂੰ ਮੇਰੇ ਵਿਸ਼ਵਾਸ ਨੂੰ ਹੀ ਖਤਮ ਕਰ ਦਿੱਤਾ। ਵਿਸ਼ਵਾਸ ਹੀ ਕਿਸੇ ਰਿਸ਼ਤੇ ਦੀ ਬੁਨਿਆਦ ਹੁੰਦੀ। ਤੂੰ ਮੇਰੇ ਵਿਸ਼ਵਾਸ ਦਾ ਕਤਲ ਕੀਤਾ। ਮੈਂ ਤੈਨੂੰ ਨਹੀਂ ਰੱਖ ਸਕਦਾ। ਉਸਦੀ ਉੱਚੀ ਸਾਰੀ ਚੀਕ ਨਿਕਲ ਜਾਂਦੀ। ਆਵਾਜ਼ ਸੁਣ ਕੇ ਦੀਪੀ ਵੀ ਉੱਠ ਗਈ। ਉਹ ਕਹਿੰਦੀ, ਸਾਹਿਬ ਜੀ, ਕੀ ਹੋਇਆ? ਸਾਹਿਬ ਗੁੱਸੇ ਵਿੱਚ ਕਹਿੰਦਾ, ਮੇਰੀਆਂ ਅੱਖਾਂ ਤੋਂ ਦੂਰ ਹੋ ਜਾ, ਮੈਂ ਤੇਰੀ ਸ਼ਕਲ ਵੀ ਨਹੀਂ ਵੇਖਣਾ ਚਾਹੁੰਦਾ। ਉਹ ਉੱਚੀ ਉੱਚੀ ਰੋਣ ਲੱਗਦਾ, ਮੇਰੀ ਜ਼ਿੰਦਗੀ ਨੂੰ ਨਰਕ ਬਣਾ ਕੇ ਰੱਖ ਦਿੱਤਾ। ਦੀਪੀ ਸਾਹਿਬ ਦਾ ਗੁੱਸਾ ਵੇਖ ਕਮਰੇ ਤੋਂ ਬਾਹਰ ਨਿਕਲ ਜਾਂਦੀ। ਉਹ ਵੇਖਦੀ ਹੈ ਕਿ ਦੂਸਰੇ ਕਮਰੇ ਵਿੱਚ ਡਰਾਈਵਰ ਨਹੀਂ, ਤਾਂ ਉਹ ਕਮਰੇ ਵਿੱਚ ਜਾ ਕੇ ਰੋਣ ਲੱਗ ਪੈਂਦੀ ਹੈ। ਸਾਹਿਬ ਜੀ ਸੱਚ ਹੀ ਕਹਿੰਦੇ ਹਨ ਕਿ ਮੈਂ ਹੀ ਆਪਣੀ ਤੇ ਸਾਹਿਬ ਜੀ ਦੀ ਜ਼ਿੰਦਗੀ ਨਰਕ ਬਣਾ ਦਿੱਤੀ। ਸਾਹਿਬ ਜੀ, ਮੈਂ ਕੁਛ ਵੀ ਜਾਣ ਬੁੱਝ ਕੇ ਤਾਂ ਨਹੀਂ ਕੀਤਾ। ਮੈਂ ਵੀ ਤੁਹਾਨੂੰ ਕਿੰਨਾ ਪਿਆਰ ਕਰਦੀ ਸੀ, ਪਰ ਉਹ ਪਤਾ ਨਹੀਂ ਕਿੱਥੋਂ ਸਾਡੀ ਜ਼ਿੰਦਗੀ ਵਿੱਚ ਆ ਗਿਆ। ਮੈਂ ਉਸਦੇ ਜਾਲ ਵਿੱਚ ਫਸਦੀ ਗਈ, ਡਰਦੀ ਤੁਹਾਨੂੰ ਨਹੀਂ ਸੀ ਦੱਸਦੀ। ਸਾਹਿਬ ਬੈਠ ਕੇ ਪਾਠ ਕਰਨ ਲੱਗਾ ਤਾਂ ਜੋ ਉਸਦੇ ਮਨ ਨੂੰ ਸ਼ਾਂਤੀ ਆਵੇ। ਦੀਪੀ ਡਰਦੀ ਕਮਰੇ ਵਿੱਚੋਂ ਬਾਹਰ ਨਹੀਂ ਨਿਕਲ ਰਹੀ ਸੀ ਕਿ ਕਿਤੇ ਸਾਹਿਬ ਜੀ ਨਾ ਗੁੱਸੇ ਵਿੱਚ ਭੜਕ ਜਾਣ। ਪਾਠ ਕਰਕੇ ਸਾਹਿਬ ਨੇ ਚਾਹ ਬਣਾ ਕੇ ਪੀਤੀ ਤੇ ਬੱਚਿਆਂ ਲਈ ਦੁੱਧ ਗਰਮ ਕਰਕੇ ਉਹਨਾਂ ਨੂੰ ਉਠਾਇਆ। ਦੋਵੇਂ ਬੱਚੇ ਕਹਿੰਦੇ, ਪਾਪਾ ਜੀ, ਜੇ ਮੰਮੀ ਠੀਕ ਹੋ ਗਏ ਤਾਂ ਉਹ ਕਿਉਂ ਨਹੀਂ ਸਾਡੇ ਲਈ ਦੁੱਧ ਲੈ ਕੇ ਆਏ? ਸਾਹਿਬ ਕਹਿੰਦਾ, ਮੰਮੀ ਨੇ ਹੀ ਗਰਮ ਕੀਤਾ, ਮੈਂ ਤਾਂ ਤੁਹਾਨੂੰ ਉਠਾ ਕੇ ਪਿਲਾਉਣ ਲੱਗਾ ਹਾਂ। ਦੀਪੀ ਨੂੰ ਪ੍ਰੀਤ ਦੀ ਗੱਲ ਯਾਦ ਆਉਂਦੀ ਹੈ ਕਿ ਤੂੰ ਹੁਣ ਭਾਜੀ ਦੇ ਦਿਲ ਵਿੱਚ ਦੁਬਾਰਾ ਤੋਂ ਜਗ੍ਹਾ ਆਪ ਹੀ ਬਣਾਉਣੀ ਹੈ। ਉਹ ਉੱਠ ਕੇ ਰਸੋਈ ਵਿੱਚ ਜਾਂਦੀ ਹੈ ਤੇ ਸਬਜ਼ੀ ਬਣਾਉਣ ਲੱਗ ਪੈਂਦੀ ਹੈ। ਸਾਹਿਬ ਬੱਚਿਆਂ ਨੂੰ ਨਹਾ ਕੇ ਸਕੂਲ ਲਈ ਤਿਆਰ ਕਰਦਾ ਹੈ। ਦੀਪੀ ਉਹਨਾਂ ਤਿੰਨਾਂ ਦੀ ਰੋਟੀ ਪਾ ਕੇ ਕਮਰੇ ਵਿੱਚ ਧਰ ਦਿੰਦੀ ਹੈ ਤੇ ਟਿਫਨ ਪੈਕ ਕਰਕੇ ਰੱਖ ਜਾਂਦੀ ਹੈ। ਸਾਹਿਬ ਬੱਚਿਆਂ ਸਾਹਮਣੇ ਕੁਝ ਬੋਲਦਾ ਨਹੀਂ। ਬੱਚਿਆਂ ਨੂੰ ਵੈਨ ਵਿੱਚ ਬਿਠਾ ਕੇ ਉਹ ਡਿਊਟੀ ਜਾਂਦਾ ਹੈ। ਉਸ ਤੋਂ ਕੰਮ ਨਹੀਂ ਹੁੰਦਾ। ਉਹ ਹਸਪਤਾਲ ਜਾ ਕੇ ਡਾਕਟਰ ਨੂੰ ਕਹਿੰਦਾ ਹੈ ਕਿ ਮੈਨੂੰ ਡਿਪਰੈਸ਼ਨ ਹੋਇਆ ਹੈ। ਉੱਥੋਂ ਦਵਾਈ ਲੈ ਕੇ ਖਾਣ ਨਾਲ ਕੁਝ ਰਿਲੈਕਸ ਫੀਲ ਕਰਦਾ ਹੈ। ਉਹ ਗੋਲੀਆਂ ਆਪਣੇ ਕੋਲ ਹੀ ਰੱਖਦਾ ਹੈ ਤੇ ਜਦੋਂ ਵੀ ਕੋਈ ਸੋਚ ਆਉਂਦੀ ਹੈ, ਉਹ ਗੋਲੀ ਖਾ ਲੈਂਦਾ ਹੈ। ਡਿਪਰੈਸ਼ਨ ਦੀਆਂ ਜ਼ਿਆਦਾ ਗੋਲੀਆਂ ਖਾਣ ਨਾਲ ਉਸ ਨੂੰ ਨੀਂਦ ਆਈ ਜਾਂਦੀ ਹੈ। ਉਸ ਤੋਂ ਦਫ਼ਤਰ ਦਾ ਕੰਮ ਵੀ ਨਹੀਂ ਹੁੰਦਾ। ਦਫ਼ਤਰ ਦਾ ਕੰਮ ਪੂਰਾ ਨਾ ਹੋਣ ਕਰਕੇ ਉਹ ਹੋਰ ਡਿਪਰੈਸ਼ਨ ਵਿੱਚ ਚਲਾ ਜਾਂਦਾ ਹੈ। ਉਹ ਉਸਦਾ ਅਫਸਰ ਉਸ ਨੂੰ ਛੁੱਟੀ ਲੈ ਕੇ ਆਪਣੇ ਇਲਾਜ।